ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਹੈਗੀ ਆ ਇੱਕ ਗਾਂ ਜੀ ਸੱਜਰ ਸੂਈ ਵੀ, ਤੇ ਇੱਕ ਹੈਗੀ ਆ ਮੱਝ। ਮੱਝ ਨੂੰ ਹੋ ਗਏ ਵੀਹ ਪੱਚੀ ਦਿਨ ਸੂਈ ਨੂੰ। ਤੇ ਕਰਦੇ ਆ ਆਪਾਂ ਬਾਈ ਨਾਲ ਗੱਲ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ। ਤੇ ਪੁੱਛਦੇ ਆ ਜੀ ਬਾਈ ਤੋਂ ਡਿਟੇਲ ਸਾਰੀ ਗੱਲਬਾਤ ਦੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਕੀ ਨਾਮ ਹੈ ਜੀ?
ਤਾਰਾ ਜੀ ਆਪਣਾ।
ਪਿੰਡ ਜੀ?
ਉਗੋਕੇ ਜੀ।
ਜ਼ਿਲ੍ਹਾ ਜੀ?
ਭਾਈ ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਜੀ। ਠੀਕ ਹੈ ਜੀ। ਬਾਈ ਜੀ, ਬਾਈ ਦਾ ਨੰਬਰ ਹੈਗਾ ਸਤੱਤਰ ਇੱਕ ਸਤਾਨਵੇਂ ਇਕਿਆਸੀ ਇੱਕ ਅਠਾਈ ਜੀ। ਦੁਬਾਰਾ ਫਿਰ ਨੋਟ ਕਰੋ ਜੀ, ਸਤੱਤਰ ਇੱਕ ਸਤਾਨਵੇਂ ਇਕਿਆਸੀ ਇੱਕ ਅਠਾਈ ਜੀ।
ਊਂ ਦਾ ਅਵਤਾਰ ਆ ਪੱਕਾ ਨਾ ਉਹਦਾ।
ਠੀਕ ਹੈ ਜੀ। ਅਵਤਾਰ ਆ ਬਾਈ ਨੂੰ ਤੇ ਪਿੰਡ ਉਗੋ ਆ।
ਊਂ ਤਾਰਾ
ਤੇ ਹਾਂਜੀ ਬਾਈ, ਦੱਸੋ ਜੀ ਗਾਂ ਬਾਰੇ ਡਿਟੇਲ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ ਅੱਜ ਪੰਦਰਾਂ ਕੁ ਦਿਨ ਹੋ ਗਏ ਬਾਈ।
ਪੰਦਰਾਂ?
ਪੰਦਰਾਂ ਵੀਹ ਦੇ ਪੰਦਰਾਂ ਕੁ ਦਿਨ ਮੰਨ ਕੇ ਚੱਲੋ ਜੀ।
ਠੀਕ ਹੈ ਜੀ। ਤੇ ਆ ਦੇਖ ਸਕਦੇ ਹੋ ਵੀ ਥਣ ਥੂਣ। ਦੁੱਧ ਭਰਾ ਕਿੰਨਾ ਇਹਦਾ?
ਦੁੱਧ ਜੀ ਉਹ ਬੱਚੇ ਦੇ ਬਾਰਾਂ ਕਿਲੋ ਤਿਆਰ ਆ ਜੀ ਹੁਣ।
ਠੀਕ ਹੈ ਜੀ। ਪਹਿਲੀ ਸੂਈ ਸੂਈ ਕਿ ਦੂਜੀ ਸੂਈ?
ਦੂਜੇ ਆ ਬਾਈ।
ਦੂਜੇ।
ਹਾਂਜੀ।
ਤੇ ਰੇਟ ਰੂਟ ਭਰਾ ਦਾ ਕੀ ਹੈ?
ਇਹ ਤਰਵੰਜਾ ਹਜ਼ਾਰ ਮੁੱਲ ਆ ਜੀ।
ਬਾਈ ਤਰਵੰਜਾ ਹਜ਼ਾਰ ਮੁੱਲ ਆ, ਦੇਖ ਸਕਦੇ ਹੋ ਗਾਂ ਤੁਹਾਡੇ ਸਾਹਮਣੇ ਆ। ਦੇਖ ਲਓ ਜੀ, ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਆਈ ਗਿਆ ਜੀ। ਤੇ ਤਸੱਲੀ ਨਾਲ ਚੋ ਕੇ ਬਾਈ ਕਹਿੰਦਾ ਲਿਜਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹੁਣ ਮੱਝ ਦਿਖਾਓ ਜੀ। ਹਾਂਜੀ ਬਾਈ ਜੀ, ਕਿਵੇਂ ਸੂਈ ਸੂਈ ਹੈ ਜੀ ਮੱਝ ਆਪਣੀ?
ਇਹ ਚੌਥਾ ਸੂਆ ਜੀ।
ਚੌਥਾ ਸੂਈ ਸੂਈ ਹੈ।
ਹਾਂਜੀ।
ਕਿੰਨਾ ਦੁੱਧ ਆ ਵੀਰੇ ਦਾ?
ਦੁੱਧ ਹੈਗਾ ਬਾਰਾਂ ਗਿਆਰਾਂ ਬਾਰਾਂ ਕਿਲੋ ਤਿਆਰ ਆ ਜੀ ਹੁਣ।
ਤੇ ਗਿਆਰਾਂ ਬਾਰਾਂ ਕਿਲੋ ਤਿਆਰ ਆ। ਦੇਖ ਸਕਦੇ ਹੋ ਕੱਦ ਕੁੱਦ। ਬਾਈ ਖੋਲ ਕੇ ਦਿਖਾਓ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਵੀਹ ਦਿਨ ਹੋ ਗਏ ਬਾਈ।
ਵੀਹ ਦਿਨ ਹੋ ਗਏ ਬਾਈ।
ਵੀਹ ਕੁ ਦਿਨ ਹੋ ਗਏ ਜੀ।
ਤੇ ਬਾਕੀ ਆਪਾਂ ਪੁੱਛਦੇ ਹਾਂ ਬਾਈ ਤੋਂ ਰੇਟ। ਲਿਓ ਜੀ ਲਿਓ। ਪਿੰਡ ਉਗੋਕੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਬਾਈ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ।
ਮਣੀ ਮਾ ਬਾਗ ਰੱਖ ਪੁੱਤ ਬਣਾ ਜਾਓ।
ਹਾਂਜੀ ਵੀ ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ, ਥਣ ਥੁਣ ਦੇਖ ਸਕਦੇ ਹੋ ਚਾਰੇ ਇੱਕੋ ਜਿਹੇ ਜੀ। ਲੇਵਾ ਲੂਵਾ ਦੇਖ ਸਕਦੇ ਹੋ। ਮੋੜ ਦਾ ਵੀਰੇ। ਕੀ ਰੇਟ ਆ ਭਰਾ ਇਹਦਾ?
ਇਹਦਾ ਮੁੱਲ ਤਾਂ ਸੱਤਰ ਕਰਦੇ ਜੀ।
ਠੀਕ ਹੈ ਜੀ। ਬਾਈ ਜੀ ਮੁੱਲ ਬਾਈ ਰੇਟ ਸੱਤਰ ਹਜ਼ਾਰ ਕਰਦਾ ਜੀ। ਬਾਕੀ ਦੇਖ ਸਕਦੇ ਹੋ, ਬਾਕੀ ਫੋਨ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਕੱਟਾ ਕੱਟੀ ਮਗਰ ਇਹਦੇ?
ਇਹਦੇ ਪਰ ਕੱਟੀ ਆ ਜੀ।
ਬਾਈ ਕੱਟੀ ਆ, ਦੇਖ ਸਕਦੇ ਹੋ। ਤੇ ਬਾਈ ਜੀ ਦੇ ਨਾਲ ਕੰਟੈਕਟ ਕਰ ਸਕਦੇ ਹੋ ਬਾਈ ਜੀ। ਠੀਕ ਹੈ ਜੀ। ਤੇ ਥੋੜਾ ਜਿਹਾ ਉਹਨਾਂ ਨੂੰ ਆਇਆ ਹੁੰਦਾ ਮੱਝਾਂ ਨੂੰ ਵੀ ਡਾਕਟਰ ਆ ਗਿਆ ਥੋੜਾ ਤਾਂ।
ਹਾਂ, ਇਹ ਐਂ ਕਰਦੇ ਜੀ।
ਹਾਂਜੀ ਹਾਂਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀਤਾ ਫਾਰਮ ਟੀਵੀ ਨੂੰ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.